ਡਿਪਟੀ ਮੈਡੀਕਲ ਕਮਿਸ਼ਨਰ ਡਾਕਟਰ ਸਵਾਤੀ ਵੱਲੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਅਲੱਗ-ਅਲੱਗ ਸਿਵਲ ਹਸਪੀਟਲਸ ਦਾ ਅਚੰਚਤ ਕੀਤਾ ਗਿਆ ਦੌਰਾ ਇਸ ਮੌਕੇ ਤੇ ਸਟਾਫ ਨਾਲ ਮਿਲ ਕੇ ਹਸਪੀਟਲ ਦਾ ਲਿੱਤਾ ਗਿਆ ਜਾਇਜ਼ਾ ਨਾਲ ਨਾਲ ਡਾਕਟਰ ਸਵਾਤੀ ਐਡਮਿਟ ਕੀਤੇ ਹੋਏ ਮਰੀਜ਼ਾਂ ਨੂੰ ਵੀ ਮਿਲੇ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਸਵਾਤੀ ਬਤੌਰ ਡੀਐਮਸੀ ਅੱਜ ਸੀਐਸਸੀ ਟਾਂਡਾ ਔਰ ਐਸਡੀਐਸ ਦਸੂਏ ਦਾ ਚੈੱਕ ਕੀਤਾ ਹੈਗਾ ਤੇ ਟਾਂਡੇ ਮੈਂ ਬਹੁਤ ਚੈਕਿੰਗ ਜਦੋਂ ਵਾਰਡ ਸੀ ਕੀਤੀ ਹੈਗੀ ਹੈ ਠੀਕ ਪਾਇਆ ਗਿਆ ਬਟ ਕੁਝ ਕਮੀਆਂ ਜਿਹੜੀਆਂ ਉੱਥੇ ਪਾਈਆਂ ਗਈਆਂ ਉਹ ਸਟਾਫ ਨੂੰ ਦੱਸਤਾ ਗਿਆ ਹੈਗਾ ਔਰ ਐਸਐਮਓ ਸਾਹਿਬ ਨੇ ਜਿਹੜਾ ਡਾਕਟਰ ਕਰਨ ਹੈਗਾ ਉਹਨਾਂ ਨੇ ਤਸੱਲੀ ਦਵਾਈ ਹੈਗੀ ਹੈ ਕਿ ਅਗਲੇ 15 ਦਿਨ ਜਦੋਂ ਮੈਂ ਰਾਉਂਡ ਕਰਾਂਗੀ ਤੇ ਉਹ ਸਾਰੀਆਂ ਕਮੀਆਂ ਪੇਸ਼ੀਆਂ ਪੂਰੀਆਂ ਕਰਕੇ ਉਹਨੂੰ ਠੀਕ ਕਰਨਗੇ ਤੇ ਦਸੂਆ ਜਦੋਂ ਮੈਂ ਇਸ ਤੋਂ ਬਾਅਦ ਦਸੂਏ ਦਾ ਦੌਰਾ ਕੀਤਾ ਤੇ ਡੀ ਐਡਿਕਸ਼ਨ ਸੈਂਟਰ ਦੇਖਿਆ ਗਾਇਨੀ ਵਿਵਾਰਡ ਦੇਖੀ ਚਿਲड्रन ਵਾਰਡ ਦੇਖੀ ਡਾਕਟਰਾਂ ਦੇ ਨਾਲ ਰਿਸ਼ਤਾ ਕਾਇਮ ਕੀਤਾ ਡਾਕਟਰ ਮਨਮੋਨ ਮੇਰੇ ਨਾਲ ਮੇਰੇ ਸਾਥੀ एज एस एम ओ भी काम कर चुके हैं इतने की बिल्डिंग भी तसली बख्श और जो काम है बहुत ही तसलीबख्श पाया गया मैडिकल स्टोर देखा गया जो कि नॉम्स के हिसाब न बहुत ही वह चल रहा है तो मैं कि सरकार चाहवा नॉम्स के हिसाब न अगे हो तरक्या कर और अगे जो भी वाधा है इस कर सकते हैं वह कर ਤਾਂ ਮਰੋ ਇੱਕ ਉਹ ਸੋਜੀ ਦਾ ਪੰਜਾਬ ਸਰਕਾਰ ਦੇ ਹੈਲਥ ਐਜੂਕੇਸ਼ਨ ਦੇ ਬਹੁਤ ਜ਼ਰਾ ਜਿਹੜਾ ਉੱਪਰ ਟਿਕਦਾ ਯਾਨੀ ਆਖਦੇ ਤੇ ਇਹ ਹੈਲਥ ਐਜੂਕੇਸ਼ਨ ਵਧੀਆ ਮੈਣੀ ਚਾਹੀਦੀ ਤੁਸੀਂ ਜਿਹੜਾ ਹੈਲਥ ਹੈਲਥ ਕੈਰ ਤੇ ਦੇਖਿਆ ਕਿ ਪੰਜਾਬ ਸਰਕਾਰ ਨੇ ਜੋ ਪ੍ਰੋਸਮ ਨੇ ਭੇਜਿਆ ਲਿਖ ਕੇ ਪ੍ਰਜਾ ਜਿਹੜਾ ਨੇ ਜੋ ਸਾਡੇ ਬਣਾਇਆ ਕਾ ਜਿਹੜਾ ਠੀਕ ਹੈ ਚੱਲਦਾ ਤਾਂ ਲੱਗਦਾ ਜੀ ਬਿਲਕੁਲ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਮਾਨਯੋਗ ਮੰਤਰੀ ਜੀ ਨੇ ਡਾਕਟਰ ਬਲਬੀਰ ਜੀ ਨੇ ਕਈਆਂ ਸਕੀਮਸ ਇੱਥੇ ਲਾਗੂ ਕੀਤੀਆਂ ਹੈਗੀਆਂ ਲੋਕਿਤ ਦੇ ਵਿੱਚ ਦਿਸਰਾ ਕਿ ਹਾਰਟ ਪੇਸ਼ੈਂਟਸ ਲਈ ਸਟੈਮੀ ਹੈਗਾ ਪ੍ਰੋਜੈਕਟ ਬ੍ਰੇਨ ਇੰਜਰੀ ਲਈ ਜਿਹੜਾ ਬ੍ਰੇਨ ਟਰਾਮਾ ਜਾਂ ਉਹਦੇ ਵਿੱਚ ਐਮਬੋਲਿਜ਼ਮ ਜਾਂਦੇ ਹੈਗੇ ਉਹਦੇ ਸਟ੍ਰੋਕ ਪ੍ਰੋਜੈਕਟ ਹੈਗਾ ਜਿਸ ਦੇ ਵਿੱਚ ਕਿ ਮਰੀਜ਼ ਦਾ ਟੋਟਲ ਫ੍ਰੀ ਇਲਾਜ ਹੁੰਦਾ ਹੈਗਾ ਤੇ ਮੈਂ ਚਾਹਾਂਗੀ ਕਿ ਸਾਰੇ ਲੋਕਾਂ ਨੂੰ ਅਪੀਲ ਵੀ ਕਰਦੀ ਹੈਗੀਆਂ ਕਿ ਇਸ ਚੀਜ਼ ਦਾ ਉਹ ਫਾਇਦਾ ਚੁੱਕਣ ਔਰ ਇੱਥੇ ਡਾਕਟਰਸ ਜਿਹੜੇ ਹੈਗੇ ਐਮਰਜੈਂਸੀ ਵਿੱਚ ਫੁੱਲ ਟਾਈਮ ਅਵੇਲੇਬਲ ਹੈਗੇ ਐ ਐਸਐਮਓਜ਼ ਜਿਹੜੇ ਹੈਗੇ ਉਸ ਚੀਜ਼ ਨੂੰ ਫੈਸਿਲੀਟੇਟ ਕਰਦੇ ਹੈਗੇ ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਂਦੀ ਹੈਗੀ ਹੈ ਤੇ ਫੋਨ ਨੰਬਰ ਸਾਰੇ ਡਿਸਪਲੇਡ ਹੈਗੇ ਤੇ ਉਹ ਉਸ ਵੇਲੇ ਹੈਲਪ ਲੈ ਸਕਦੇ ਹੈ ਤੇ ਕਮੀਆਂ ਪੇਸ਼ੀਆਂ ਉਹਨਾਂ ਦੀਆਂ ਦੂਰ ਕੀਤੀਆਂ ਜਾ ਸਕਦੀਆਂ। ਪ੍ਰਸ਼ਾਸਨ ਸਕੀਮ ਜਿਹੜੀ ਹੈ ਉਹਦੇ ਲੋਕ ਬਹੁਤ ਜੀ ਫਸਟ ਕੱਟ ਲੈਂਦੇ ਲੋਕ ਕਰਦੇ ਆ। ਤੇ ਸਾਡਾ ਨਾਲ ਉਹਦੇ ਬਾਰੇ ਜਿਹੜਾ ਕੀ ਹੈ ਦੱਸੋ। ਜੀ ਬਿਲਕੁਲ ਮੈਂ ਫਰਿਸ਼ਤੇ ਸਕੀਮ ਲਈ ਸਾਰਿਆਂ ਨੂੰ ਇਹ ਦੱਸਣਾ ਚਾਹਾਂਗੀ ਕਿ ਪਹਿਲਾਂ ਜਿਸ ਤਰ੍ਹਾਂ ਕਿ ਲੋਕ ਜਿਹੜਾ ਵੀ ਪੇਸ਼ੈਂਟ ਲੈ ਕੇ ਆਉਂਦੇ ਸੀ ਰੋਡ ਸਾਈਡ ਐਕਸੀਡੈਂਟ ਜਾਂ ਸੜਕ ਤੇ ਐਕਸੀਡੈਂਟ ਹੋਇਆ ਉਹਨਾਂ ਨੂੰ ਇਹ ਲੱਗਦਾ ਸੀ ਕਿ ਉਹਨਾਂ ਤੇ ਪੁਲਿਸ ਕੇਸ ਦਾਇਰ ਹੋ ਜਾਏਗਾ। ਜਾਂ ਉਹਨਾਂ ਨੂੰ ਬਾਰ-ਬਾਰ ਬੁਲਾ ਕੇ ਤੰਗ ਕੀਤਾ ਜਾਏਗਾ ਕਿ ਕਿੱਥੇ ਐਕਸੀਡੈਂਟ ਹੋਇਆ ਕਿੱਦਾਂ ਚੁੱਕਿਆ ਗਿਆ ਇਹ ਫਰਿਸ਼ਤੇ ਸਕੀਮ ਉਸਦੇ ਨਾਲ ਰਿਲੇਟਡ ਨਹੀਂ ਹੈਗੀ ਹੈ ਇਹ ਇਸ ਲਈ ਇਹ ਲਾਗੂ ਕੀਤੀ ਗਈ ਹੈਗੀ ਹੈ ਕਿ ਜਿਹੜਾ ਮਰੀਜ਼ ਹੈ ਜੇ ਰੋਡ ਸਾਈਡ ਐਕਸੀਡੈਂਟ ਤੇ ਉੱਥੇ ਪਿਆ ਹੈ ਸੜਕ ਤੇ ਜਾਂ ਕਿਤੇ ਵੀ ਉਹਦੇ ਨਾਲ ਐਕਸੀਡੈਂਟ ਹੋਇਆ ਹੈ ਜਿਹੜਾ ਉਹਦਾ 골ਡਨ ਆਰ ਹੈਗਾ ਜਿਸ ਦੇ ਵਿੱਚ ਕਿ ਉਹਦੀ ਜਾਨ ਬਚਾਈ ਜਾ ਸਕਦੀ ਹੈ ਜੇਕਰ ਕੋਈ ਵੀ ਬੰਦਾ ਉਸਦੀ ਹੈਲਪ ਕਰ ਸਕਦਾ ਹੈ ਹਸਪੀਟਲ ਦੇ ਵਿੱਚ ਫਰਸਟ ਏਡ ਉਹਨੂੰ ਦਵਾ ਸਕਦਾ ਹੈਗਾ ਇਹ ਉਸ ਕਾਰਨ ਉਸ ਨੂੰ ਫਰਿਸ਼ਤਾ ਵੀ ਕਿਹਾ ਜਾਂਦਾ ਹੈ ਤੇ ਇਸ ਤਰ੍ਹਾਂ ਦੇ ਮਰੀਜ਼ ਜਿਹੜਾ ਜਿਹੜਾ ਪੇਸ਼ੈਂਟ ਨੂੰ ਲੈ ਕੇ ਆ ਰਿਹਾ ਹੈਗਾ ਬੰਦਾ ਉਸ ਫਰਿਸ਼ਤੇ ਦਾ ਸੀ ਆਧਾਰ ਕਾਰਡ ਔਰ ਫੋਨ ਨੰਬਰ ਰਜਿਸਟਰ ਕਰਦੇ ਆ ਜਿਹੜਾ ਕਿ ਅਸੀਂ ਆਪਣੇ ਹਾਇਰ ਅਥਾਰਟिटीज ਨੂੰ ਭੇਜ ਦਿੰਨੇ ਆ ਔਰ ਟਾਈਮ ਆਉਣ ਤੇ ਉੱਪਰ ਜਦੋਂ ਮਨਜ਼ੂਰੀ ਆਂਦੀ ਹੈ ਤੇ ਸਰਕਾਰ ਨੇ ਉਹਦਾ ਇਨਾਮ ਵੀ ਰੱਖਿਆ ਹੋਇਆ ਹੈ 2000 ਰੁਪਏ ਉਸ ਇਨਸਾਨ ਨੂੰ ਮਿਲਣਗੇ ਥੈਂਕ ਯੂ ਥੈਂਕ ਯੂ ਮੈਂ ਹਾਂ ਮੈਂ

बैंसे आज डिंग की लेंगे सब नहीं येलो पिंक और एक सब बन नहीं हाँ अगर पिंक तो मतलब पिंक येलो सेम ही है और देख कलर ਕਿੰਨੇ ਪੇਸ਼ੇ ਨੇ ਤੁਹਾਨੂੰ ਲੋ ਮੇਰੇ ਵਾਲੇ ਇਹ ਪਿਛੇ ਨਹੀਂ ਮਾਸਟਰ ਕੈਸਟਰ ਦੰਦ